ਅਗਲੀ ਗੱਲ ਕਰੀਏ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਦੇ ਬਾਰੇ, ਉਹਨਾਂ ਦੀ ਤਸਵੀਰ ਅਜਾਇਬ ਘਰ ਦੇ ਵਿੱਚੋਂ ਨਾ ਲਾਓ, ਅਜਾਇਬ ਘਰ ਦੇ ਵਿੱਚ ਨਾ ਲਾਓ, ਜੇਲ੍ਹ ਦੇ ਵਿੱਚੋਂ ਚਿੱਠੀ ਆਈ ਹੈ ਜੀ।
ਪ੍ਰਵੀਨ ਜੀ, ਲੰਘੇ ਦਿਨੀ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਬੈਠਕ ਸੀ।
ਹੂੰ ਹੂੰ
ਉਸ ਬੈਠਕ 'ਚ ਬੜੀ ਚਰਚਾ ਤੋਂ ਬਾਅਦ ਆਖਰ ਇਹਦੇ ਤੇ ਸਹਿਮਤੀ ਬਣੀ ਕਿ ਆਪਾਂ ਨੂੰ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਸਿੱਖ ਅਜਾਇਬ ਘਰ 'ਚ ਲਾਉਣੀ ਚਾਹੀਦੀ ਆ।
ਜੀ। ਹੂੰ ਹੂੰ
ਹੁਣ ਉਹਨਾਂ ਨੇ ਸਾਰੇ ਪੱਖ ਵਾਚੇ ਹੋਣੇ, ਉਹਨਾਂ ਨੂੰ ਪਤਾ ਹੈ ਕਿ ਮਨਮੋਹਨ ਸਿੰਘ ਉਸ ਕਾਂਗਰਸ ਤੋਂ ਆਉਂਦਾ ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕਰਾਇਆ।
ਸਹੀ ਹੈ, ਬਿਲਕੁਲ।
ਮਨਮੋਹਨ ਸਿੰਘ ਉਸ ਕਾਂਗਰਸ ਤੋਂ ਆਉਂਦਾ ਹੈ ਜਿਹਦੇ ਦੇਖ ਰੇਖ ਹੇਠ ਇਹ ਦਿੱਲੀ ਸਿੱਖ ਕਤਲੇਆਮ ਤੱਕ ਹੋਏ ਨੇ।
ਹੂੰ
ਜਿਸ ਤੋਂ ਬਾਅਦ ਇਹ ਤੈਅ ਕੀਤਾ ਗਿਆ ਕਿ ਹਾਂ, ਇਹਨਾਂ ਨਾਲ ਸਾਂਝ ਨਹੀਂ ਪਾਉਣੀ ਅਕਾਲੀ ਦਲ ਨੇ ਹੁਣ ਕਦੇ ਵੀ।
ਹੂੰ ਹੂੰ
ਸੋ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਜੇ ਐਸਜੀਪੀਸੀ ਨੇ ਫੈਸਲਾ ਲਿਆ ਤਾਂ ਉਹਨਾਂ ਨੇ ਹਰ ਕੋਣ ਵਾਚਿਆ ਹੋਣਾ।
ਜੀ।
ਉਹ ਤੋਂ ਬਾਅਦ ਹੀ ਉਹਨਾਂ ਨੂੰ ਵੀ ਪਤਾ ਹੈ ਕਿ ਇਹ ਸਵਾਲ ਉੱਠਣੇ ਨੇ।
ਹੂੰ ਜੀ ਜੀ।
ਪਰ ਕੁਝ ਸਿੱਖ ਸੰਪਰਦਾਵਾਂ ਨੇ, ਸਿੱਖ ਸੰਸਥਾਵਾਂ ਨੇ, ਸਿੱਖ ਸ਼ਖਸੀਅਤਾਂ ਨੇ ਇਤਰਾਜ਼ ਪ੍ਰਗਟਾਇਆ ਮੀਡੀਆ 'ਚ ਵੀ ਤੇ ਚਿੱਠੀ ਪੱਤਰ ਰਾਹੀਂ ਵੀ। ਸੋ ਉਸ ਤੋਂ ਬਾਅਦ ਹੁਣ ਇੱਕ ਚਿੱਠੀ ਆਈ ਜੇਲ੍ਹ 'ਚੋਂ ਬਲਵੰਤ ਸਿੰਘ ਰਾਜੋਆਣਾ ਦੀ।
ਹੂੰ ਹੂੰ ਜੀ।
ਬਲਵੰਤ ਸਿੰਘ ਰਾਜੋਆਣਾ ਨੇ ਐਸਜੀਪੀਸੀ ਨੂੰ ਚਿੱਠੀ ਲਿਖ ਕੇ ਸਪਸ਼ਟ ਸ਼ਬਦਾਂ 'ਚ ਕਿਹਾ ਕਿ ਸਿੱਖ ਅਜਾਇਬ ਘਰ ਦੇ ਵਿੱਚ ਜਿਹੜਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਚੁਗਿਰਦੇ 'ਚ ਆਉਂਦਾ ਹੈ, ਉਸ ਗਲਿਆਰੇ 'ਚ ਆਉਂਦਾ ਹੈ ਹਰਿਮੰਦਰ ਸਾਹਿਬ ਦੇ, ਸੋ ਉਸ ਸਮੁੱਚੇ ਸਥਾਨ ਦੇ ਅੰਦਰ ਜਿਹੜਾ ਉਹ ਸਿੱਖ ਅਜਾਇਬ ਘਰ ਹੈ ਉਹਦੇ ਵਿੱਚ ਜਿਹੜੀ ਇਹ ਫੋਟੋ ਲੱਗਣੀ ਹੈ, ਉਹ ਕਹਿੰਦੇ ਨਾ ਲਾਓ, ਇਹ ਨਹੀਂ ਲੱਗਣੀ ਚਾਹੀਦੀ।
ਜੀ।
ਕਿਉਂਕਿ ਉਹੀ ਪੀੜ ਉਹਨਾਂ ਦੇ ਵੀ ਹੈ ਕਿ ਹਾਂ, ਜਿਹੜੀ ਪੀੜ ਆਪਾਂ ਸਾਰੇ ਬਿਆਨ ਕਰਦੇ ਹਾਂ ਕਿ ਵੀ ਅਕਾਲ ਤਖਤ ਸਾਹਿਬ ਤੇ ਹਮਲਾ, ਦਿੱਲੀ ਦਾ ਕਤਲੇਆਮ, ਇਹ ਸਾਰਾ। ਪਰ ਜਿਹੜੀਆਂ ਧਿਰਾਂ ਇਸ ਗੱਲ ਤੇ ਇਤਰਾਜ਼ ਪ੍ਰਗਟਾ ਰਹੀਆਂ ਨੇ, ਉਹਨਾਂ ਦੇ ਇਤਰਾਜ਼ ਨੂੰ ਵੀ ਜਦੋਂ ਦੇਖੀਏ ਤਾਂ ਉਹਦੇ ਵਿੱਚ ਛੋਟੇ ਛੋਟੇ ਫੇਜ਼ ਨੇ।
ਹਾਂਜੀ।
ਇਹ ਚਿੱਠੀ ਲਿਖਤੀ, ਸੁਨੇਹਾ ਲਾਤਾ, ਮੀਡੀਆ 'ਚ ਇਤਰਾਜ਼ ਪ੍ਰਗਟਾਤਾ, ਪਰ ਉਹ ਇਸ ਨੂੰ ਰੋਕਣ ਦੇ ਲਈ ਕੋਈ ਉਹੀ ਜਿਹੀ ਧਰਾਤਲ ਤੇ ਲੜਾਈ ਨਹੀਂ ਲੜ ਰਹੇ।
ਹੂੰ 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 ਹੂੰ
ਇਹਦਾ ਮਤਲਬ ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਵੀ ਹੈਗਾ ਕਿ ਯਾਰ ਮਨਮੋਹਨ ਸਿੰਘ ਤਾਂ ਨਹੀਂ ਅਜਿਹਾ ਹੈਗਾ, ਜੇ ਉਹਦੀ ਲੱਗ ਵੀ ਜਾਵੇ ਕੋਈ ਨਾ, ਮਸਲਾ ਤਾਂ ਕਾਂਗਰਸ ਕਰਕੇ ਹੀ ਹੈ।
ਹੂੰ
ਜਾਂ ਉਹਨਾਂ ਦੇ ਮਨ 'ਚ ਇਹ ਹੈ ਕਿ ਕੱਲ੍ਹ ਨੂੰ ਜਦੋਂ ਇਹ ਪੱਖ ਵਿਚਾਰਿਆ ਵੀ ਜਾਵੇ, ਕਿਉਂਕਿ ਇਹ ਵਿਵਾਦ ਸਦਾ ਲਈ ਰਹਿਣਾ, ਹੁਣ
ਜੀ।
ਲੱਗ ਜਾਵੇ ਨਾ ਲੱਗ ਜਾਵੇ ਤਾਂ ਵੀ ਇਹ ਸਦਾ ਲਈ ਰਹਿਣਾ। ਤੇ ਇਸ ਲਈ ਕੁਝ ਧਿਰਾਂ ਉਸ ਸਮੇਂ ਹਵਾਲੇ ਨਾਲ ਵੀ ਹੁੰਦੀਆਂ ਕਿ ਜੇ ਕਦੇ ਕੱਲ੍ਹ ਨੂੰ ਗੱਲ ਤੁਰੇ ਤਾਂ ਅਸੀਂ ਕਹਿਣ ਹੋਈਏ ਕਿ ਐਸਾ ਰੋਸਾ ਪ੍ਰਗਟਾਇਆ ਸੀ ਜੀ, ਇਸ ਲਈ ਵੀ ਰੋਸਾ ਜਤਾਇਆ ਜਾਂਦਾ।
ਹੂੰ ਹੂੰ ਹੂੰ
ਪਰ ਦੂਜੀਆਂ ਧਿਰਾਂ ਇਹ ਕਹਿੰਦੀਆਂ ਕਿ ਮਨਮੋਹਨ ਸਿੰਘ ਦੀ ਦੁਨੀਆ 'ਚ ਪਹਿਚਾਣ ਹੈ, ਤੇ ਦੁਨੀਆ 'ਚ ਪਹਿਚਾਣ ਉਹਦੀ ਇਕੱਲੇ ਕਾਂਗਰਸੀ ਕਰਕੇ ਨਹੀਂ ਹੈ, ਉਹਦੀ ਪਹਿਚਾਣ ਆਪਣੀ ਇੱਕ ਹਸਤੀ ਦੀ ਹੈ, ਆਪਣੀ ਇੱਕ ਸ਼ਖਸੀਅਤ ਦੀ ਹੈ।
ਹੂੰ
ਸੋ ਇਸ ਲਈ ਹੈ ਮਤਲਬ ਕਿ ਅਣਗੌਲਿਆ ਨਹੀਂ ਕਰਨਾ ਚਾਹੀਦਾ, ਲਾ ਦੇਣੀ ਚਾਹੀਦੀ।
ਹੂੰ
ਜਿਹੜੀ ਇਹ ਦੋ ਧਾਰਾ ਦੀ ਚਰਚਾ ਤੁਰ ਪਈ, ਉਹਦੇ ਵਿੱਚ ਹੁਣ ਬਲਵੰਤ ਸਿੰਘ ਰਾਜੋਆਣਾ ਦੀ ਚਿੱਠੀ ਕਿੰਨਾ ਕੁ ਰੋਲ ਨਿਭਾਊਗੀ, ਹੈਂ, ਇਹ ਦੇਖਣ ਵਾਲੀ ਗੱਲ ਹੈ।
ਹਾਂਜੀ। ਹੂੰ।
ਜਿੰਨੇ ਇਤਰਾਜ਼ ਆਏ ਨੇ ਕਿ ਨਹੀਂ ਲਾਉਣੀ ਚਾਹੀਦੀ, ਜਿੰਨੀਆਂ ਚਿੱਠੀ ਪੱਤਰ ਆਏ ਨੇ, ਜਿੰਨੇ ਬਿਆਨੀ ਆਏ ਨੇ, ਜਾਂ ਹੁਣ ਬਲਵੰਤ ਸਿੰਘ ਰਾਜੋਆਣਾ ਦੀ ਚਿੱਠੀ ਵੀ ਆਈ ਹੈ, ਇਹਨਾਂ ਸਾਰੇ ਮਸਲਿਆਂ ਤੇ ਵੀ, ਜਾਂ ਜਿਨ੍ਹਾਂ ਨੇ ਇਹ ਕਿਹਾ ਕਿ ਚਲੋ ਚਾਹੇ ਮਲਵੀ ਜੀਭ ਨਾਲ ਹੀ ਸਹੀ, ਹੈਂ, ਚਾਹੇ ਮਨਮੋਹਨ ਸਿੰਘ ਤੋਂ ਹੀ ਸਹੀ, ਹੈ ਨਾ, ਮਾਫੀ ਤਾਂ ਮੰਗ ਲਈ ਹੈ, ਇਹ ਵੀ ਹੋ ਗਿਆ ਹੈ ਨਾ, ਇਸ ਲਈ ਹੁਣ ਕੋਈ ਹਰਜ ਨਹੀਂ, ਜਾਂ ਉਹ ਸ਼ਖਸੀਅਤ ਵੱਡੀ ਹੈ, ਉਹਦੇ ਨਾਲ ਆਪਣਾ ਵੀ ਸਿੱਖੀ ਦੀ ਪਹਿਚਾਣ ਦਾ ਮਸਲਾ ਵੀ ਜੁੜਿਆ, ਸਿੱਖੀ ਦੇ ਮਾਣ ਦਾ ਮਸਲਾ ਜੁੜਿਆ, ਇਸ ਲਈ ਹੈ।
ਹਾਂਜੀ। ਹੂੰ। ਹੂੰ, ਹੂੰ।
ਉਹ ਜਿਹੜੀ ਦੋਏ ਪਾਸਿਆਂ ਦੀ ਬਹਿਸ ਹੈ, ਉਹਦੇ ਉੱਤੇ ਅਜੇ ਐਸਜੀਪੀਸੀ ਦਾ ਕੋਈ ਕਮੈਂਟ ਨਹੀਂ ਆਇਆ।
ਹੂੰ, ਜੀ।
ਉਹ ਦੋਨਾਂ ਪੱਖਾਂ ਤੇ ਐਸਜੀਪੀਸੀ ਚੁੱਪ ਹੈ।
ਹੂੰ।
ਜੇ ਤਾਂ ਉਹਨੇ ਲਾਉਣੀ ਹੋਈ ਫਿਰ ਤਾਂ ਉਹ ਸ਼ਾਇਦ ਬੋਲੇ ਹੀ ਨਾ,
ਹੂੰ, ਹੂੰ।
ਜੇ ਉਹਨੇ ਇਹਦੇ ਉੱਤੇ ਹੁਣ ਮੁੜ ਮੰਥਨ ਕਰਨਾ ਹੋਇਆ ਫਿਰ ਉਹਦਾ ਰਿਐਕਸ਼ਨ ਆਊਗਾ।
ਹੂੰ।
ਸੋ ਪਰ ਚਿੱਠੀ ਜ਼ਰੂਰ ਆ ਗਈ ਹੈ ਜੀ, ਉਹਦੇ ਉੱਤੇ ਕੀ ਫੈਸਲਾ ਹੁੰਦਾ ਇਹ ਹੁਣ ਐਸਜੀਪੀਸੀ ਜਾਣੇ।
ਦੇਖੋ ਸ਼ਰਮਾ ਜੀ, ਗੱਲ ਇਹ ਅਸਲ ਦੇ ਵਿੱਚ ਕਾਂਗਰਸ ਨੇ ਜੋ ਕੀਤਾ ਉਹਦੇ ਬਾਰੇ ਤਾਂ ਰਾਹੁਲ ਗਾਂਧੀ ਨੂੰ ਵੀ ਇਹ ਮੰਨਣਾ ਪਿਆ ਨਾ, ਉਹਨੂੰ ਵੀ ਇਹ ਗੱਲ ਮਨਜ਼ੂਰ ਕਰਨੀ ਪਈ ਵੀ ਕਾਂਗਰਸ ਦੇ ਰਾਜ ਦੇ ਵਿੱਚ ਜਾਂ ਮੇਰੇ ਵੱਡ ਵਡੇਰਿਆਂ ਤੋਂ ਇਹ ਚੀਜ਼ਾਂ ਹੋਈਆਂ ਨੇ। ਜਿਹੜੀ ਤੁਸੀਂ ਗੱਲ ਕਹੀ ਹੈ ਨਾ ਵੀ ਉਹ ਇਕੱਲੇ ਕਾਂਗਰਸੀ ਪ੍ਰਧਾਨ ਮੰਤਰੀ ਜਾਂ ਕਾਂਗਰਸ ਦੇ ਰਾਜ ਸਭਾ ਮੈਂਬਰ ਨਹੀਂ ਸੀ, ਦੁਨੀਆ ਦੇ ਵਿੱਚ ਇੱਕ ਅਰਥ ਸ਼ਾਸਤਰੀ ਦੇ ਤੌਰ ਤੇ ਵੀ ਉਹਨਾਂ ਦੀ ਪਛਾਣ ਹੈ। ਦੁਨੀਆ ਦੇ ਵਿੱਚ ਉਹਨਾਂ ਨੂੰ ਬਹੁਤ, ਹਾਂਜੀ, ਬਹੁਤ ਵੱਡੇ ਅਵਾਰਡ ਮਿਲ ਚੁੱਕੇ।
ਬਿਲਕੁਲ ਤਾਂ ਹੀ ਪ੍ਰਵੀਨ ਜੀ, ਮੈਂ ਤਾਂ ਹੀ ਗੱਲ ਕਰ ਰਿਹਾ ਕਿ ਸਿੱਖ ਭਾਈਚਾਰੇ 'ਚ ਇਹ ਦੋ ਤਰ੍ਹਾਂ ਦੀ ਚਰਚਾ ਚੱਲ ਰਹੀ ਹੈ, ਇਹ ਆਪਾਂ ਨਹੀਂ ਕਹਿ ਰਹੇ, ਇਹ ਇਹ ਉਹਨਾਂ 'ਚ ਚਰਚਾ ਹੈ ਕਿ ਇੱਕ ਪੱਖ ਉਹ ਰੱਖ ਰਹੇ ਨੇ, ਇੱਕ ਪੱਖ ਉਹ ਰੱਖ ਰਹੇ ਨੇ।
ਹਾਂਜੀ। ਚਰਚਾ ਚੱਲ ਹੂੰ, ਹੂੰ। ਹੂੰ।
ਪਰ ਇਹਦੇ ਸਭ ਦੇ ਦਰਮਿਆਨ ਜਦੋਂ ਦਰਬਾਰ ਸਾਹਿਬ ਤੇ ਹਮਲੇ ਦੀ ਗੱਲ ਆਊਗੀ, ਜਦੋਂ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨ ਦੀ ਗੱਲ ਆਊਗੀ, ਜਦੋਂ ਦਿੱਲੀ ਸਿੱਖ ਕਤਲੇਆਮ ਦੀ ਗੱਲ ਆਊਗੀ, ਤਦ ਕਰਨ ਵਾਲੀ ਧਿਰ ਤਾਂ ਕਟਹਿਰੇ 'ਚ ਰਹੂਗੀ।
ਗੱਲ ਆਊ। ਹੂੰ।
ਕਾਂਗਰਸ ਨੂੰ ਤੁਸੀਂ ਇਸ ਕਟਹਿਰੇ 'ਚੋਂ ਬਾਹਰ ਨਹੀਂ ਕਰ ਸਕਦੇ, ਬਰੀ ਨਹੀਂ ਕਰ ਸਕਦੇ ਕਦੇ ਵੀ।
ਬਰੀ ਨਹੀਂ ਕਰ ਸਕਦੇ, ਬਰੀ ਨਹੀਂ ਕਰ ਸਕਦੇ, ਬਿਲਕੁਲ। ਹੂੰ, ਹੂੰ।
ਪਰ ਤੁਹਾਨੂੰ ਨਾਲ ਇਹ ਵੀ ਵਾਚਣਾ ਪਊਗਾ ਹੋਰ ਸ਼ਕਤੀਆਂ ਕਿਹੜੀਆਂ ਸੀ ਨਾਲ, ਜਿਹੜੇ ਆਰਐਸਐਸ ਨਾਲ ਬੀਜੇਪੀ ਨਾਲ ਤੁਹਾਡੀ ਸਾਂਝ ਸੀ, ਉਹ ਤਾਂ ਛਾਤੀ ਠੋਕ ਕੇ ਕਹਿੰਦੀ ਹੈ ਕਿ ਅਸੀਂ ਮਜਬੂਰ ਕੀਤਾ, ਅਸੀਂ ਛੇਤੀ ਕਰਾਇਆ, ਨਹੀਂ ਤਾਂ ਕਰਨ ਨੂੰ ਤਿਆਰ ਨਹੀਂ ਸੀ, ਅਜੇ ਨਹੀਂ ਹੋਣਾ ਸੀ, ਹੈ ਨਾ।
ਹੂੰ, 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 ਹੂੰ। ਹੂੰ, ਉਹ ਕਿੱਥੇ? ਹੂੰ, ਹੂੰ।
ਤੇ ਦੂਸਰਾ ਦਿੱਲੀ ਸਿੱਖ ਕਤਲੇਆਮ ਦੇ ਵਿੱਚ ਉਸ ਸਮੇਂ ਇਹਨਾਂ ਦੀ ਰੋਲ ਕੀ ਸੀ, ਉਸ ਸਮੇਂ ਇਹਨਾਂ ਦੇ ਨੁਮਾਇੰਦੇ ਉੱਥੇ ਕੀ ਕਰ ਰਹੇ ਸੀ, ਇਹ ਵੀ ਵਾਚ ਵਾਚਣ ਦਾ ਵਿਸ਼ਾ।
ਹੂੰ।
ਸੋ ਇਸ ਲਈ ਸਾਰੇ ਪੱਖ ਬਹੁਤ ਕੁਝ ਵਾਚਣਾ ਨੇ, ਪਰ ਜਦੋਂ ਸਾਨੂੰ ਸੱਤਾ ਦੀ ਲੋੜ ਲੱਗਦੀ ਹੈ ਫਿਰ ਅਸੀਂ ਅੱਖਾਂ ਮੀਚ ਕੇ ਉਹਨਾਂ ਨਾਲ ਗੱਠਜੋੜ ਵੀ ਕਰ ਲੈਂਦੇ ਹਾਂ।
ਹੂੰ। ਹੂੰ, ਹੂੰ। ਹੂੰ।
ਜਦੋਂ ਸਾਨੂੰ ਲੱਗਦਾ ਉਹ ਨੇੜੇ ਨਹੀਂ ਲਾਉਂਦੇ, ਫਿਰ ਅਸੀਂ ਕਹਿੰਦੇ ਸਾਡੇ ਜਥੇਦਾਰਾਂ ਨੂੰ ਪੱਟ ਲਿਆ ਜੀ ਉਹਨਾਂ ਨੇ, ਸਾਡੇ ਜਥੇਦਾਰ ਰਲਾ ਲਏ ਜੀ।
ਹੂੰ।
ਕਿ ਜਦੋਂ ਤੁਸੀਂ ਰਲੇ ਸੀ ਜਦ ਕੀ ਸੀ?
ਹੂੰ। ਹੂੰ, ਸਹੀ ਹੈ।
ਜਦ ਵੀ ਉਹੀ ਬੀਜੇਪੀ ਹੈ, ਉਹੀ ਆਰਐਸਐਸ ਸੀ, ਅੱਜ ਵੀ ਉਹੀ ਬੀਜੇਪੀ, ਉਹੀ ਆਰਐਸਐਸ ਹੈ। ਮੋਦੀ ਦਾ ਏਜੰਡਾ ਜਦ ਵੀ ਉਹੀ ਸੀ ਪੂਰੇ ਦੇਸ਼ ਨੂੰ ਇੱਕ ਰੰਗ 'ਚ ਰੰਗਣ ਦਾ, ਹੁਣ ਵੀ ਉਹੀ ਹੈ।
ਹੂੰ।